ਇਹ ਇਹ ਮਾਮਲਾ ਸਾਨੂੰ ਮਤਲਬ ਇਤਲਾ ਮਿਲੀ ਸੀ ਕਿ ਬੁੱਕਾ ਗਿਆ ਸੀ ਜਿਹੜਾ ਇਸ ਵਾਲਾ ਸਪੱਡਰ ਤੋਂ ਖਾਣੇ ਤੇ ਰਾਜੀਵ ਸਿੰਘ ਨੂੰ ਜਿਹੜਾ ਵੀ ਫਾਇਰ ਲਗਾ ਕਰਕੇ ਜਿਹੜਾ ਦਾਖਲ ਇਸ ਵਾਲਾ ਸਪੱਡਰ ਦੇ ਵਿੱਚ ਅਸੀਂ ਆਏ ਆ ਰਾਜੀਵ ਸਿੰਘ ਇਸ ਵਾਲਾ ਸਟਲ ਦਾਖਲ ਮਨਤਾ ਬਿਆਨ ਲਿਖਿਆ ਜਿਹੜੀ ਬਣਦੀ ਕਾਨੂੰਨੀ ਕਰਦੇ ਆ ਅਮਲ ਚ ਲੰਗੀ ਜਾ ਰਹੀ ਠੀਕ ਤਰ੍ਹਾਂ ਖਾਇ ਬੋਲਦੇ ਇਹਨਾਂ ਨੇ ਇਹਨਾਂ ਦੇ ਦਸਨ ਮੁਕਾਬਲੇ ਰਾਜੀਵ ਸਿੰਘ ਨੇ ਜੋ ਸਟੇਟਮੈਂਟ ਦਿੱਤੀ ਹੈ ਵੀ ਇੱਕ ਹਵਾਈ ਫੇਰ ਉੱਪਰ ਬਿਟਾ ਤੇ ਤੋਂ ਮੱਲੇ ਮਾਰੇ ਫਾਇਰ ਦੇ ਨਾਲ ਵਿੱਚ ਰੱਖ ਕੇ

ਗੱਡੀ ਲਾਗ ਰਹੀ 42 ਐਲ ਤੋਂ ਨੰਬਰ ਸੀਗਾ ਚੰਡੀਗੜ੍ਹ ਨੰਬਰ ਸੀਗੀ ਗੱਡੀ ਚੋਨਾ 42 ਤੇ ਅੱਗੇ ਸੀਗਾ ਟ੍ਰੈਫਿਕ ਉੱਥੇ ਆ ਕੇ ਨਾ ਥੋੜਾ ਜામ ਸੀ ਤੇ ਗੱਡੀ ਰੋਕ ਗਈ ਪਿੱਛੇ ਇਹਨਾਂ ਦੀ ਇਹਨਾਂ ਦੇ ਅੱਗੇ ਰੋਕ ਲਈ ਤੇ ਇਹਨਾਂ ਦਾ ਉੱਥੇ ਨਾ ਜੇ ਬਹਿਸ ਵਸਈਆ ਹੋਈ ਜਾਂਦਾ ਵੀ ਇਹਨਾਂ ਕਹਿਆ ਕਿ 19 ਚਰ ਨੂੰ ਰਾਸੀਗਾ ਮੇਰੀ ਦੁਕਾਨ ਸ਼ਾਪ ਲੱਗ ਗਿਆ ਮੈਂ ਆ ਗਿਆ ਭੱਜ ਕੇ ਉੱਥੇ ਜਿੰਨੇ ਜਦੋਂ ਮੈਂ ਪਹੁੰਚਿਆ ਤੇ ਮੈਂ ਇਹਨਾਂ ਨੂੰ ਹਟਾਤਾ ਮੈਂ ਕਹਾ ਯਾਰ ਛੱਡੋ ਪਰ ਆਪਾਂ ਭਰਾ ਸੱਜਣ ਵੇਲੀ ਹੈਗੇ ਆ ਸਾਰੇ ਆਪਾਂ ਇੱਥੋਂ ਰਹਿਣ ਵਾਲੇ ਆ ਵੀ ਛੱਡੋ ਪਰ ਆ ਮੈਂ ਸ਼ਰੂਨ ਲੱਗਦਾ ਉਹ ਪਤਾ ਨਹੀਂ ਬੰਦੇ ਨੇ ਕੀ ਨਸ਼ਾ ਕੀਤਾ ਸੀ ਕੀ ਕੀਤਾ ਸਾਨੂੰ ਇਸ ਬਾਰੇ ਨਹੀਂ ਪਤਾ ਵੀ ਉਹਦਾ ਆਪਦਾ ਪਿਸਤਲ ਸੀ ਜਾਂ ਨਜਾਇਜ਼ ਸੀ ਸਾਨੂੰ ਇਸ ਬਾਰੇ ਵੀ ਨਹੀਂ ਪਤਾ ਉਹਨੇ ਪਿਸਤਲ ਕੱਢਿਆ ਲੋਡ ਕੀਤਾ ਇੱਕ ਫਾਇਰ ਹਵਾਈ ਕੀਤਾ ਤਿੰਨ ਸਾਡੇ ਬਾਰੇ ਜਿਹਦੇ ਵਿੱਚੋਂ ਇਹਨਾਂ ਦੇ ਸਾਨੂੰ ਖੂਨ ਲੱਭਿਆ ਹਵਾਈ ਫਾਇਰ ਵਾਲੇ ਦਾ ਖੂਨ ਨਹੀਂ ਲੱਭਾ ਤਿੰਨ ਇਹਦੇ ਖੂਨ ਲੱਭਿਆ ਉਹਨੂੰ ਉਹ ਅਸੀਂ ਐਸਐਸਓ ਸਾਹਮਣੂ ਬਰਾਮਦ ਕਰਾਤੇ ਆ ਨਾ ਬਕਾਇਦਾ ਸਾਡੇ ਕੋਲ ਵੀਡੀਓ ਪਈ ਸਾਰਾ ਕੁਝ ਪਿਆ ਉੱਥੋਂ ਤੇ ਸਰਕਾਰੀ ਕੈਮਰੇ ਵੀ ਲੱਗੇ ਹੋਏ ਜਿੱਥੇ ਵਾਰਦਾਤ ਹੋਈ ਆ ਤੇ ਉਹ ਇੱਕ ਜਿਹਦੇ ਵਿੱਚੋਂ ਗੋਲੀ ਆਪਣੇ ਭਰਾ ਦੀ ਲੱਤ ਨੂੰ ਖਹਿ ਕੇ ਲੰਗੀ ਮਾਉਂ ਕੀ ਇਹੀ ਤੇ ਇਹੀ ਕਹਾਂਗੇ ਵੀ ਜੋ ਆ ਗੁੰਡਰਾਜ ਆ ਖਤਮ ਹੋਵੇ ਵੀ ਸਾਨੂੰ ਬੜੀ ਉਮੀਦ ਹੈ ਸਟੇਟੋ ਸਾਹਿਬ ਤੋਂ ਵੀ ਸਾਡੇ ਇਹ ਪੂਰੀ ਕਾਰਵਾਈ ਕਰਨਗੇ ਉਹਨਾਂ ਦੇ ਜੋ ਦੋਸ਼ੀਆਂ ਤੇ ਬਾਕੀ ਜੋ ਪ੍ਰਸ਼ਾਸਨ ਕਰਦਾ ਸਿਰ ਮੱਥੇ ਮੇਰਾ ਨਾਮ ਰਾਜਵੀਰ ਸਿੰਘ ਹੈ ਜੀ ਅ ਰਾਜਵੀਰ ਕੀ ਕਰ ਗਏ ਕੋਈ ਨਹੀਂ ਇਹ ਵਿਆਦ ਹੋ ਆ ਰਹੀ ਸੀ ਗਈ ਤੇ ਆਟੋ ਕਾਰ ਸੀ ਚੰਡੀਗੜ੍ਹ ਨੰਬਰ ਦੀ 0185 ਨੰਬਰ ਸੀਗਾ ਉਹਨਾਂ ਹਰੇ ਕਾਰ ਨੂੰ ਟੱਕਰ ਮਾਰ ਕੇ ਅੱਗੇ ਕੱਢੀ ਆ ਤੇ ਥੋੜੀ ਜੱਗ ਜਾ ਕੇ ਉਹ ਟ੍ਰੈਫਿਕ ਦੇ ਵਿੱਚ ਰੁੱਕ ਗਏ ਜਦੋਂ ਜਦੋਂ ਅਸੀਂ ਰੁੱਕ ਕੇ ਉਹਨਾਂ ਨੂੰ ਪੁੱਛਿਆ ਵੀ ਕੀ ਗੱਲਬਾਤ ਹੋ ਯਾਰ ਐਟੇ ਪੁਰਾਣਾ ਰੈਟੇ ਸਟੀਲਰ ਬੈਂਕ ਦੇ ਸਾਹਮਣੇ ਹੋ ਕੇ ਬਾਦ ਜੀ ਜਦੋਂ ਹੀ ਪੁੱਛਿਆ ਵੀ ਕੀ ਗੱਲਬਾਤ ਤੁਸੀਂ ਜਾਂਦੀ ਟੱਕਰ ਮਾਰੀ ਆ ਸਾਨੂੰ ਕਹਿੰਦੇ ਅਸੀਂ ਜਲਦੀ ਚਾਹੀ ਜਲਦੀ ਆਂ ਕਿਹਾ ਜਲਦੀ ਜਾ ਤੁਸੀਂ ਲੋਕਾਂ ਨੂੰ ਥੱਲੇ ਦੇ ਦੋਗੇ ਸਾਨੂੰ ਕਹਿੰਦੇ ਵੀ ਸਾਨੂੰ ਜਾਣ ਦੋ ਅਸੀਂ ਬਹੁਤ ਚਲ ਜਾਏਗਾ ਤੁਸੀਂ ਸਾਨੂੰ ਹਰ ਜਾਣਾ ਦੋ ਤੁਸੀਂ ਜਾਓ ਤੇ ਉਹਨੇ ਕੱਢਿਆ ਪਿਸਤਲ ਜੀ ਇੱਕ ਫੇਰ ਹਵਾਈ ਕੀਤਾ ਦੋ ਥੱਲੇ ਮਾਰੇ ਮਤਲਬ ਇਰਾਦਾ ਕਤਲ ਹੋ ਗਿਆ 307 ਫਿਰ ਉਹਨੇ ਮੇਰੇ ਪੈਰ 'ਚ ਮਾਰਿਆ ਜੀ ਜਦੋਂ ਨੂੰ ਪਤਾ ਲੱਗ ਗਿਆ ਵੀ ਤੇ ਜਦੋਂ ਉਹਨਾਂ ਦਾ ਭੱਜਾ ਉੱਥੇ ਭੱਜ ਕੇ ਮੋਟਰਸਾਈਕਲ ਪਿੱਛੋਂ ਲੈਣ ਆ ਗਿਆ ਉਹਨੂੰ ਤੇ ਮੋਟਰਸਾਈਕਲ 'ਚ ਬੈ ਕੇ ਉਹਨੇ ਮੋਟਰਸਾਈਕਲ ਭਜਾਇਆ ਪਿੱਛੇ ਉਹਨਾਂ ਗੱਡੀ ਭਜਾੜੀ ਆ ਜੀ ਇਹ ਹੋਇਆ ਜੀ ਉੱਥੇ ਮੋਟਰਸਾਈਕਲ ਬੰਦਾ ਜੀ ਦੋ ਹੋਂਜੇ ਦਾ ਪਤਾ ਲੱਗਾ ਵਾ ਇੱਕ ਵਿਮਨ ਪ੍ਰੀਤ ਸੀਗਾ ਜੀ ਜੋ ਕਿ ਵਾਸੀ ਚੰਗਾੜੀ ਜਦੀਦ ਦਾ ਰਹਿਣ ਵਾਲਾ ਜੀ ਤੇ ਇੱਕ ਹਰਮਨ ਸਾਹਾ ਮੁੰਡਾ ਹੈਗਾ ਜੀ ਤੇ ਜਿਹਨੇ ਫੈਰ ਕੀਤਾ ਵਾ ਉਹ ਅਣਪਛਾਤਾ ਬੰਦਾ ਸੀ ਉਹਨੂੰ ਆਪਣੀ ਚਾਬਸ਼ਾਨੀ ਹੈ ਗਈ ਉਹ ਪੁਲਿਸ ਤੋਂ ਤਬਦੀਸ਼ ਕਰ ਰਹੀ ਆ ਤੇ ਉਹ ਸਰ ਕਹ ਰਿਹਾ ਵੀ ਅਸੀਂ ਆਪੇ ਲੱਭ ਲਾਂਗੇ ਸ਼ਾਮ ਤੱਕ ਬੰਦਾ ਕੱਲ ਤੱਕ ਬੰਦਾ ਲੱਭ ਲਾਂਗੇ ਨਹੀਂ ਨਹੀਂ ਪੁਰਾਣੀ ਰੇਲ ਜਿਸਨੀ ਜੀ ਅਸੀਂ ਤੋਂ ਮੁੰਡਿਆਂ ਨੂੰ ਜਾਣਦੇ ਤੱਕ ਨਹੀਂ ਹੈ ਗਈ ਪੁਰਾਣੀ ਰੇਲ ਜਿਸ ਕੋਈ ਨਹੀਂ ਟੱਕਰ ਹੋਈ ਆ ਅਸੀਂ ਜਦੋਂ ਉਹਨਾਂ ਨੂੰ ਪੁੱਛਿਆ ਵੀ ਕਿਉਂ ਟੱਕਰ ਕੀਤੀ ਆ ਤੇ ਉਥੋਂ ਨਾ ਗੁੱਸੇ ਜਾਵੇ ਬਸ ਫੈਰ ਮਾਰਿਆ ਉਹਦੇ ਜੀ ਕੱਢ ਕੇ ਮੰਗ ਕਰਦੇ ਇਨਸਾਫ ਦੀ ਮੰਗ ਕਰਦੇ ਉਹਦਾ ਪਰਚਾ ਗਰੀਚੇ ਬੰਦੇ ਅੰਦਰ ਹੁਣ ਜੇਲ੍ਹ ਦੇ ਵਿੱਚ 307 ਲੱਗਦੀ ਇਰਾਦਾ ਕਤਲ ਦੀ ਵੈ ਇਹ ਹੋਰ ਵੀ ਚੱਲ ਰਹੀ ਸੀ ਕੋਲਗਾ ਮੌਕੇ ਤੇ ਚਾਰ ਚੱਲੀਆਂ ਜੀ ਜਿਨ੍ਹਾਂ ਦੇ ਵਿੱਚੋਂ ਤਿੰਨ ਦੇ ਸਾਨੂੰ ਖੋਲ ਲੱਗ ਗਿਆ ਤੇ ਉਹ ਐਸਐਚਓ ਸਾਹਿਬ ਨੂੰ ਅਸੀਂ ਬਰਾਮਦ ਕਰਾਤੇ ਆ 300 ਤਿੰਨ ਖੋਲ ਜਿਹੜੇ ਸੀਗੇ ਹਾਂ ਜੀ ਤੇ ਐਸਐਚਓ ਸਾਹਿਬ ਨੇ ਕਿਹਾ ਵੀ ਅਸੀਂ ਕਾਰਵਾਈ ਕਰਾਂਗੇ ਪੂਰੀ 307 ਦਾ ਪਰਚਾ ਕੱਟਾਂਗੇ ਬਾਕੀ ਵੇਖੋ ਪ੍ਰਸ਼ਾਸਨ ਕੀ ਕਰਦਾ ਹੈ ਜੀ